ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਸਾਰੇ ਭਰਾਵਾਂ ਦਾ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋਗੇ ਕਿ ਪਿਛਲੇ ਵੀਰਵਾਰ ਤੋਂ ਤੁੰਗਵਾਲੀ ਬੱਕਰੀਆਂ ਦੀ ਮੰਡੀ ਜੋ ਕਿ ਗੈਰ ਕਾਨੂੰਨੀ ਕਹਿ ਕੇ ਬੰਦ ਕੀਤੀ ਗਈ ਸੀਗੀ ਸਰਕਾਰ ਵੱਲੋਂ, ਯਾਨੀ ਕਿ ਕਹਿ ਦਈਏ ਪ੍ਰਸ਼ਾਸਨ ਵੱਲੋਂ, ਬੱਕਰੀ ਪਾਲਕ ਗਰੀਬ ਪਰਿਵਾਰਾਂ ਦੀ ਸੰਘੀ ਘੁੱਟੀ ਗਈ ਆ, ਸੰਘੀ ਵੱਡੇ ਪੱਧਰ ਤੇ ਘੁੱਟੀ ਗਈ ਆ। ਆਹ ਮੰਡੀ ਦੇ ਵਿੱਚ ਆਪਾਂ ਖੜਿਆਂਗੇ, ਕਿਸੇ ਸਮੇਂ ਵੀਰਵਾਰ ਨੂੰ ਇੱਥੇ ਬਹੁਤ ਭਾਰੀ ਮੇਲਾ ਲੱਗਦਾ, ਬੱਕਰੇ ਬੱਕਰੀਆਂ ਵੇਚਣ ਵਾਲੇ ਖਰੀਦਣ ਵੇਚਣ ਆਉਂਦੇ ਨੇ, ਇੱਧਰ ਨਿਗਾਹ ਮਰਵਾ ਦੇ। ਪਰ ਅੱਜ ਇਹ ਪ੍ਰਸ਼ਾਸਨ ਤੇ ਸਰਕਾਰ ਦੇ ਕਰਕੇ ਮੰਡੀ ਬਿਲਕੁਲ ਬੰਦ ਪਈ ਹੈ, ਇੱਥੇ ਯਾਨੀ ਕਿ ਚਿੜੀ ਵੀ ਫੜਕਦੀ ਨਹੀਂ ਪਈ ਹੈਗੀ, ਹੈ ਨਾ। ਗੱਲਬਾਤ ਕਰਦੇ ਹਾਂ ਇਸ ਸਮੇਂ ਆਪਾਂ ਡਾਕਟਰ ਬਲਵਿੰਦਰ ਸਿੰਘ ਮਾਨ। ਇਹਨਾਂ ਨੇ ਮੰਡੀ ਮੈਨੂੰ ਲੱਗਦਾ ਸਤਾਰਾਂ ਅਠਾਰਾਂ ਦੇ ਵਿੱਚ ਸ਼ੁਰੂ ਕੀਤੀ, ਸੱਤ ਅੱਠ ਸਾਲਾਂ ਦੀ ਮਿਹਨਤ ਕਿਸੇ ਇਨਸਾਨ ਨੇ ਕੀਤੀ ਹੋਵੇ, ਉਹ ਤੇ ਆਪਾਂ ਕੋਈ ਗੈਰ ਬੰਦਾ ਆ ਕੇ ਇੱਕਦਮ ਪਾਣੀ ਫੇਰ ਦੇਵੇ, ਫਿਰ ਉਸ ਗੱਲ ਦੇ ਪੱਖੋਂ ਬਾਈ ਰੋਣਾ ਵੀ ਆਉਂਦਾ ਗਾ, ਦੁੱਖ ਲੱਗਦਾ, ਕਿਉਂਕਿ ਇਸ ਮੰਡੀ ਤੋਂ ਬਹੁਤ ਸਾਰੇ ਪਰਿਵਾਰ, ਇੱਕ ਨਹੀਂ ਹਜ਼ਾਰਾਂ ਨਹੀਂ ਲੱਖਾਂ ਦੇ ਵਿੱਚ ਰੋਜ਼ਗਾਰ ਚਲਾ ਰਹੇ ਨੇਗੇ। ਬਹੁਤ ਸਾਰੇ ਭਰਾਵਾਂ ਦਾ ਕੰਮ ਕਾਜ ਆ ਜਿਹੜਾ ਰੁਕਿਆ ਗਾ। ਜਿਹੜੀ ਬੱਕਰੀ ਨੂੰ ਕੋਈ ਪੁੱਛਦਾ ਨਹੀਂ ਸੀ, ਇਹ ਮੰਡੀਆਂ ਲੱਗੀਆਂ ਤਾਂ ਉਹਨਾਂ ਦੀ ਪੁੱਛਗਿੱਛ ਹੋਈ, ਉਹ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚੀਆਂ, ਵਧੀਆ ਕੀਮਤ ਦੇ ਵਿੱਚ ਪਹੁੰਚੀਆਂ। ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਇਹ ਦੱਸਿਓ ਮਾੜਾ ਜਿਹਾ ਵੀ ਇਹ ਕਾਰਨ ਕੀ ਹੋਇਆ ਆਪਣੀ ਮੰਡੀ ਦੇ ਵਿੱਚ ਇਹ ਜਿਹੜਾ ਫੈਸਲਾ ਲਿਆ ਗਿਆ, ਯਾਨੀ ਕਿ ਸਰਕਾਰ ਕੀ ਕਹਿੰਦੀ ਹੈਗੀ ਜਾਂ ਕਿਹਦੇ ਹੁਕਮ ਨੇ?
ਵੀਰ ਜੀ, ਜੋ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ, ਉਹ ਕਹਿੰਦੇ ਗੈਰ ਕਾਨੂੰਨੀ ਹੈ।
ਠੀਕ ਹੈ ਜੀ।
ਅਸੀਂ ਆਖਿਆ ਜੀ ਮੰਨ ਲੈਂਦੇ ਚਲੋ ਗੈਰ ਕਾਨੂੰਨੀ ਹੈ, ਹਨਾ, ਕੋਈ ਇਹਦੇ ਲਈ ਕਾਨੂੰਨ ਵੀ ਹੋਊਗਾ।
ਜੀ। ਹਾਂ।
ਤੁਸੀਂ ਸਾਨੂੰ ਦੱਸੋ ਵੀ ਤੁਹਾਡੀਆਂ ਕੀ ਸ਼ਰਤਾਂ ਨੇ, ਅਸੀਂ ਉਹ ਪੂਰੀਆਂ ਕਰਦੇ ਹਾਂ।
ਹਾਂ।
ਜੇ ਤੁਹਾਡੀਆਂ ਕੋਈ ਫੀਸਾਂ ਨੇ, ਦੱਸੋ ਬਈ ਇੰਨੀ ਸਾਨੂੰ ਫੀਸ ਦੇ ਦਿਓ ਬਈ ਤੁਸੀਂ ਲਾਇਸੈਂਸ ਲਓ, ਚਲਾਓ ਮੰਡੀ।
ਹਾਂ। ਹਾਂਜੀ।
ਵੀ ਤੁਸੀਂ ਮੰਡੀਆਂ ਬੰਦ ਕਰਨਾ ਕੋਈ ਹੱਲ ਨਹੀਂ, ਮੰਡੀ ਨੂੰ ਚੱਲਣ ਦਿਓ।
ਬੰਦ ਕਰਨਾ ਕੋਈ ਹੱਲ ਨਹੀਂ। ਹੂੰ।
ਸਾਨੂੰ ਦੱਸੋ ਬਈ ਆਹ ਤੁਹਾਨੂੰ ਕੰਡੀਸ਼ਨਾਂ ਤੁਹਾਡੇ ਤੇ ਲਾਗੂ ਹੁੰਦੀਆਂ, ਇੰਨੀ ਤੁਹਾਡੀ ਫੀਸ ਆ ਸਾਲ ਦੀ, ਅਸੀਂ ਦੇਣ ਨੂੰ ਤਿਆਰ ਬੈਠੇ ਹਾਂ।
ਹੂੰ। ਹੂੰ।
ਅਸੀਂ ਕਦੋਂ ਕਿਹਾ ਸਰਕਾਰ ਨੂੰ ਵੀ ਅਸੀਂ ਫੀਸ ਨਹੀਂ ਦਿੰਦੇ?
ਸਹੀ ਹੈ।
ਕੋਈ ਪਾਲਿਸੀ ਲੈ ਕੇ ਆਓ ਇਹ ਤੇ।
ਜੀ।
ਇਹ ਮਤਲਬ ਥੋੜਾ ਵੀ ਤੁਹਾਨੂੰ ਕੋਈ ਠੇਕੇਦਾਰ ਉੱਪਰ ਜਾ ਕੇ ਮਿਲ ਲਿਆ ਤੇ ਤੁਹਾਡੇ ਅਫਸਰ ਜਿਹੜੇ ਉਹ ਠੇਕੇਦਾਰਾਂ ਨਾਲ ਸਾਂਢੇ ਗਾਂਢੇ ਕਰਕੇ ਤੇ ਮੰਡੀ ਨੂੰ ਚੱਕ ਕੇ ਪਸ਼ੂਆਂ ਵਾਲੀ ਮੰਡੀ 'ਚ ਪਾ ਦਿਓ।
ਹੂੰ। ਹੂੰ।
ਬਦਕਿਸਮਤੀ ਆ ਮੇਰੇ ਪੰਜਾਬ ਦੇ ਲੋਕਾਂ ਦੀ ਵੀ ਉਹੀ ਮੱਝ ਗਾਂ ਦੇ ਉੱਤੇ ਪੰਜ ਸੌ ਰੁਪਇਆ ਪਰਚੀ ਲੱਗਦੀ ਹੁੰਦੀ ਸੀ, ਪੰਜ ਸੌ ਤੋਂ ਦੋ ਹਜ਼ਾਰ ਤੇ ਲੈ ਗਏ ਤੇ ਹੁਣ ਛੇ ਛੇ ਹਜ਼ਾਰ ਪਰਚੀ ਦਾ ਲੱਗਦਾਗਾ।
ਹੂੰ। ਹੂੰ। ਹਾਂ।
ਕੋਈ ਕੋਈ ਬੋਲਣ ਵਾਲਾ ਹੀ ਨਹੀਂ, ਕੋਈ ਬੋਲਦੇ ਨਹੀਂ ਲੋਕ।
ਯਾਨੀ ਕਿ ਬੱਕ ਹਾਂ।
ਵੇਚਣ ਵਾਲਿਆਂ ਨੂੰ ਹੁੰਦਾ ਇਹ ਤਾਂ ਵਪਾਰੀ ਤੇ ਪੈਣਾ, ਵਪਾਰੀ ਬੋਲਣ।
ਹੂੰ।
ਚਾਰ ਪਰਸੈਂਟ ਯਾਰ ਕੋਈ ਮੂੰਹ ਨਾ ਕਹਿ ਦੇਣੀ ਫੀਸ ਆ ਕੋਈ।
ਹੂੰ।
ਦੱਸੋ ਤੁਸੀਂ ਸਾਡੀਆਂ ਮੱਝਾਂ ਨੂੰ ਗਾਂ ਜਾਂ ਜਾਂ ਗਾਵਾਂ ਨੂੰ ਤੁਸੀਂ ਦਾਣੇ ਪਾ ਕੇ ਗਏ ਹੋ, ਕਿਤੇ ਸੰਭਾਲਣ ਗਏ ਹੋ?
ਹੂੰ। ਹੂੰ।
ਤੁਸੀਂ ਇੱਕ ਲੇਬਰ ਦੀ, ਇੱਕ ਮੱਝ ਵੇਚਣ ਵੇਲੇ ਪੂਰੀ ਲੇਬਰ ਦੀ ਇੱਕ ਮਹੀਨੇ ਦੀ ਦਿਹਾੜੀ ਲੈ ਜਾਂਦੇ ਹੋ ਨਾਲ।
ਠੀਕ ਹੈ ਜੀ।
ਯਾਰ ਕਿੱਥੇ ਜਾਈਏ ਅਸੀਂ, ਕਿਹਦੇ ਕੋਲੇ ਰੋਈਏ, ਕਿਹਦੇ ਕੋਲੇ ਪਿੱਟੀਏ?
ਹੂੰ।
ਇਹ ਪ੍ਰੋਬਲਮਾਂ ਕਦੋਂ ਆਉਂਦੀਆਂ? ਜਦੋਂ ਆਪਾਂ ਬੋਲਦੇ ਨਹੀਂ।
ਹੂੰ
ਆਪਣੇ ਕਿਸਾਨ ਵੇਚਣ ਜਾਂਦੇ ਸੀ, ਉਹਨਾਂ ਨੂੰ ਐ ਸੀ ਵੀ ਸਾਡੀ ਤਾਂ ਤੀਹ ਰੁਪਏ ਪਰਚੀ ਆ, ਆਪੇ ਵਪਾਰੀ ਨੇ ਲੈਣੀ ਆ, ਵੀ ਇਹ ਵਪਾਰੀ ਰੌਲਾ ਪਾਵੇ।
ਹੂੰ ਹੂੰ ਹੂੰ
ਦੋਸਤੋ, ਇਹ ਬੋਝ ਆਪਣੇ ਤੇ ਪੈਣਾ। ਵਪਾਰੀ ਉਹੀ ਪੰਜ ਛੇ ਹਜ਼ਾਰ ਰੁਪਇਆ ਮੱਝ ਘੱਟ ਲਊ ਆਪਾਂ ਤੋਂ, ਆਪਣੀ ਮੱਝ ਦਾ ਪੈਸਾ ਘੱਟ ਲਾਊਗਾ।
ਹੂੰ ਹੂੰ
ਇਹ ਬੋਝ ਮੁੜ ਕੁੜ ਕੇ ਸਮਾਨ ਵਾਲੇ ਤੇ ਪੈਣਾਗਾ, ਵਪਾਰੀ ਤੇ ਨਹੀਂ ਪੈਂਦਾ ਇਹ ਚੀਜ਼ ਦਾ।
ਹੂੰ ਇੱਕ ਗੱਲ ਹੋਰ ਵੀ ਹੈ ਡਾਕਟਰ ਸਾਹਿਬ, ਜੇ ਆਪਾਂ ਕਹੀਏ ਨਾ ਵੀ ਜੇ ਬੱਕਰੀ ਦੀ ਆਪਾਂ ਸੌ ਸੌ ਰੁਪਏ ਫੀਸ ਹੀ ਲੈਂਦੇ ਆ, ਇਹ ਤਾਂ ਫਿਰ ਬਾਹਲੇ ਵੱਡੇ ਪੱਧਰ ਤੇ ਚਲੀ ਜਾਣੀ ਹੈ, ਬੱਕਰੀ ਪਾਲਕ ਤਾਂ ਜਮਾਂ ਘੱਟ ਜਾਣਗੇ।
ਹਾਂਜੀ, ਚਾਰ ਪਰਸੈਂਟ ਬੋਲ ਰਹੇ ਆ ਜੀ।
ਚਾਰ ਪਰਸੈਂਟ ਯਾਨੀ ਕਿ
ਹਾਂ, ਯਾਨੀ ਕਿ ਤੁਸੀਂ ਦੇਖ ਲਓ ਬਈ ਲੱਖ ਮਗਰ ਚਾਰ ਹਜ਼ਾਰ ਰੁਪਈਆ।
ਲੱਖ ਮਗਰ ਚਾਰ ਹਜ਼ਾਰ ਰੁਪਈਆ।
ਹਾਂ, ਜੇ ਜੇ ਕਿਸੇ ਨੇ ਦਸ ਹਜ਼ਾਰ ਦੀ ਢਾਈ ਲੱਖ ਦੀ ਮੱਝ ਵੇਚੀ ਆ, ਤਾਂ ਤੁਸੀਂ ਲਾ ਲਓ ਵੀ ਦਸ ਹਜ਼ਾਰ ਰੁਪਈਆ ਲੈ ਗਏ ਵਿੱਚੋਂ, ਇੱਕ ਪੂਰੇ ਮਹੀਨੇ ਦੇ ਲੇਬਰ ਦੀ ਤਨਖਾਹ ਲੈ ਗਏ।
ਹੂੰ ਦਸ ਹਜ਼ਾਰ ਰੁਪਈਆ ਵਿੱਚੋਂ ਲੈ ਗਏ। ਹੂੰ
ਤੁਸੀਂ ਇਹ ਇਹ ਚੀਜ਼ਾਂ ਨੂੰ ਸਮਝੋ ਬਈ ਉਹ ਕਿੱਥੇ ਪੈਂਦੀਆਂ ਨੇ।
ਠੀਕ ਹੈ।
ਜਿਹੜਾ ਬੰਦਾ ਮੱਝ ਵੇਚਣ ਗਿਆ, ਜੇ ਉਹਦੀ ਇੱਕ ਦੋ ਲੱਖ ਸੱਠ ਹਜ਼ਾਰ ਦੀ ਮੱਝ ਸੀ ਤਾਂ ਦਸ ਹਜ਼ਾਰ ਰੁਪਇਆ ਉਹਦੇ ਚੋਂ ਕੱਟਿਆ ਗਿਆ।
ਹੂੰ ਹੂੰ ਠੀਕ ਹੈ।
ਜੇ ਲੱਖ ਰੁਪਏ ਚੋਂ ਚਾਰ ਹਜ਼ਾਰ ਅਗਲੇ ਨੇ ਸਸਤੀ ਲਈ, ਚਾਰ ਹਜ਼ਾਰ ਜੇ ਇੱਕ ਚਾਰ ਦੀ ਅਗਲੀ ਮੱਝ ਸੀ, ਚਾਰ ਹਜ਼ਾਰ ਅਗਲੇ ਨੇ ਫੀਸ ਭਰੀ ਹੈ ਨਾ, ਉਹ ਇੱਕ ਚਾਰ ਦੀ ਮੱਝ ਸੀ ਤੁਹਾਡੀ ਜਿਹੜੀ ਤੁਹਾਡੇ ਕੋਲੋਂ ਲੱਖ ਤੇ ਗਈ ਆ।
ਹੂੰ ਹੂੰ ਜੀ।
ਮੁੜ ਕੁੜ ਕੇ ਉਹ ਲੇਬਰ ਤੇ ਹੀ ਪੈਣਾਗਾ, ਬੰਦਿਆਂ ਤੇ ਹੀ ਪੈਣਾਗਾ ਜਿਹੜੇ ਬੰਦੇ ਪਾਲਦੇ ਆ।
ਹੂੰ
ਇਸ ਲਈ ਜੇ ਅਸੀਂ ਕਿਤੇ ਨਾ ਕਿਤੇ ਗਲਤ ਆ, ਸਾਨੂੰ ਵੀ ਦੱਸੋ। ਬਹੁਤ ਸਾਰੀਆਂ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਸਾਡੇ ਲੀਗਲ ਵੀਰ ਬੈਠੇ ਆ, ਐਡਵਾਈਜ਼ਰ ਸੈੱਲ ਵਾਲੇ, ਵਕੀਲਾਂ ਨੂੰ ਵੀ ਮੈਂ ਇੱਕ ਅਪੀਲ ਜ਼ਰੂਰ ਕਰਦਾ, ਕਿਉਂਕਿ ਮੈਂ ਵੀ ਯਾਰ ਗਰੀਬਾਂ ਨਾਲ ਖੜਾਂਗਾ।
ਹੂੰ
ਮੈਂ ਤੁਸੀਂ ਮੇਰੇ ਬਾਰੇ ਸਾਰੇ ਜਾਣਦੇ ਹੋ, ਕੋਈ ਇਹ ਚੋਂ ਲੁੱਟ ਨਹੀਂ ਮਚਾਈ, ਆਪਾਂ ਕੁਛ ਨਹੀਂ ਕੀਤਾ ਹਨਾ।
ਸਹੀ ਗੱਲ ਹੈ ਜੀ।
ਤੁਹਾਡੇ ਤੋਂ ਜਾਣ ਜਾਂ ਜਾਣਕਾਰ ਜ਼ਿਆਦਾ ਕੌਣ ਆ?
ਹੂੰ
ਤੁਸੀਂ ਅੱਜ ਦੀਆਂ ਸਥਿਤੀਆਂ ਪੰਜਾਬ ਦੀਆਂ ਦੇਖ ਰਹੇ ਹੋ।
ਹੂੰ
ਤੁਹਾਨੂੰ ਵੀ ਅਪੀਲ ਕਰਾਂਗੇ ਬਈ ਯਾਰ ਜੇ ਕੋਈ ਵੀਰ ਚੰਗਾ ਸਲਾਹਕਾਰ ਸਾਨੂੰ ਮਿਲੇ ਤਾਂ ਸਾਨੂੰ ਯਾਰ ਤੁਹਾਡੀ ਮਦਦ ਦੀ ਵੀ ਲੋੜ ਆ, ਸਾਨੂੰ ਤੁਸੀਂ ਵੀ ਗਾਈਡ ਗਾਈਡ ਕਰੋ। ਬਾਕੀ ਆਮ ਜਨਤਾ ਨੂੰ ਵੀ, ਕਿਉਂਕਿ ਅੱਜ ਜੇ ਆਪਾਂ ਨਾ ਬੋਲੇ, ਕਹਿੰਦੇ ਹੁੰਦੇ ਜੇ ਭਗਵੰਤ ਮਾਨ ਦੀਆਂ ਆਪਦੀਆਂ ਗੱਲਾਂ ਨੇ ਬਈ ਜੇ ਕਿਸੇ ਪਿੰਡ 'ਚ ਅੱਗ ਲੱਗ ਗਈ, ਉਹ ਕਹਿੰਦਾ ਹਜੇ ਤਾਂ ਪਿੰਡ 'ਚ ਲੱਗੀ ਆ, ਹੌਲੀ ਹੌਲੀ ਉਹਦੀ ਪੱਤੀ 'ਚ ਆ ਗਈ, ਕਹਿੰਦਾ ਹਜੇ ਤਾਂ ਪੱਤੀ 'ਚ ਲੱਗੀ ਆ, ਹੌਲੀ ਹੌਲੀ ਘਰੇ ਆ ਗਈ।
ਸਾਰੀਆਂ ਹੂੰ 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 ਹੂੰ
ਦੋਸਤੋ, ਇਹਨਾਂ ਨੇ ਇਕੱਲੇ ਇਕੱਲੇ ਨੂੰ ਕਰਕੇ ਸਭ ਦੇ ਘਰੇ ਹੀ ਆ ਜਾਣਾਗਾ।
ਸਹੀ ਗੱਲ ਹੈ।
ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊ, ਚਾਹੇ ਉਹ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਕੋਈ ਟੀਚਰ ਆ, ਚਾਹੇ ਕੋਈ ਪਸ਼ੂ ਪਾਲਕ ਆ, ਚਾਹੇ ਮੱਝਾਂ ਵਾਲੇ, ਚਾਹੇ ਗਾਵਾਂ ਵਾਲੇ ਜਾਂ ਘੋੜਿਆਂ ਵਾਲੇ, ਆਪਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਪਊ, ਫਿਰ ਕੋਈ ਆਪਣੀ ਗੱਲ ਸੁਣੂ, ਨਹੀਂ ਆਪਣੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ।
ਹੂੰ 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 ਠੀਕ ਹੈ। ਦੋਸਤੋ, ਆਪਾਂ ਗੱਲਬਾਤ ਕਿਉਂ ਖੜੇ ਆਂਗੇ ਡਾਕਟਰ ਸਾਹਿਬ ਦੇ ਨਾਲ, ਆਪਾਂ ਕਿਉਂ ਖੜੇ ਆਂਗੇ, ਗੱਲਬਾਤ ਇਹ ਹੈ, ਦੋ ਹਜ਼ਾਰ ਅਠਾਰਾਂ ਤੱਕ ਮੈਨੂੰ ਲੱਗਦਾ ਬੱਕਰੀਆਂ ਦੀ ਕੀਮਤ ਬਹੁਤ ਜ਼ਿਆਦਾ ਛੋਟੇ ਪੱਧਰ ਤੇ ਰਹੀ ਆ, ਕਿਉਂ ਮੰਡੀਆਂ ਨਹੀਂ ਸੀ ਲੱਗਦੀਆਂ। ਡਾਕਟਰ ਸਾਹਿਬ ਨੇ ਉਦਮ ਉਪਰਾਲਾ ਕੀਤਾ, ਪਹਿਲਾਂ ਘਾਟੇ ਵੀ ਖਾਦੇ ਹੋਣਗੇ ਜੀ, ਐਂ ਤਾਂ ਐ ਨਹੀਂ ਵੀ ਇੱਕ ਦਿਨ 'ਚ ਮੰਡੀ ਚੱਲ ਪਈ, ਕਿੱਥੇ ਕਿੱਥੇ ਫਿਰੇ ਹੋਵੋਗੇ ਉਹ ਤੁਹਾਨੂੰ ਤੁਹਾਨੂੰ ਪਤਾ ਹੈਗਾ ਜੀ, ਕਿਉਂਕਿ ਮੰਡੀ ਦੇ ਉੱਪਰ ਵਪਾਰੀ ਵਰਗ ਹੈ ਜਿਹੜਾ ਦੂਰੋਂ ਦੂਰੋਂ ਆਉਂਦਾ ਗਾ, ਇਕੱਲਾ ਪੰਜਾਬ ਹੀ ਨਹੀਂ ਅਦਰ ਸਟੇਟਾਂ ਤੋਂ ਵੀ ਆਉਂਦਾ ਗਾ।
ਬਹੁਤ ਬਹੁਤ ਜੀ, ਬਹੁਤ ਬਹੁਤ।
ਉੱਥੇ ਤੱਕ ਕਿਵੇਂ ਪਹੁੰਚ ਕੀਤੀ ਹੋਊ, ਕਿਵੇਂ ਪਹੁੰਚ ਕੇ ਉਹਨਾਂ ਨੂੰ ਹੱਥ ਬੰਨੇ ਹੋਣਗੇ ਭਾਈ ਸਾਡੇ ਪੰਜਾਬ ਦੇ ਵਿੱਚ ਆਓ, ਇਸ ਤਰ੍ਹਾਂ ਜਾਨਵਰ ਵੇਚੋ, ਇਸ ਤਰ੍ਹਾਂ ਤੁਸੀਂ ਖਰੀਦ ਸਕਦੇ ਹੋਗੇ ਉੱਥੇ, ਹੈ ਨਾ। ਵੀ ਇੰਨੀ ਮਿਹਨਤ ਕਰਕੇ ਚਲਾਈ ਇਹਨਾਂ ਨੇ ਤੇ ਅੱਜ ਇਹਨਾਂ ਦੀ ਮਿਹਨਤ ਦੇ ਉੱਪਰ ਪਾਣੀ ਹੈ ਜਿਹੜਾ ਪ੍ਰਸ਼ਾਸਨ ਨੇ ਫੇਰ ਦਿੱਤਾ ਗਾ। ਇੱਕ ਬੰਦੇ ਦੀ ਮਿਹਨਤ ਆਪਾਂ ਰੋਲ ਦਿੱਤੀ ਹੈ।
ਤੁਸੀਂ ਦੇਖੋ ਵੀ ਸਰਕਾਰ ਕਹਿ ਰਹੀ ਹੈ ਵੀ ਪੰਜਾਬ 'ਚ ਇਨਵੈਸਟਮੈਂਟ ਲਿਆਓ, ਇਨਵੈਸਟਮੈਂਟ ਕਰੋ।
ਹੂੰ
ਅੱਜ ਕਰੋੜਾਂ ਰੁਪਈਆ ਹਰੇਕ ਮਹੀਨੇ ਬਾਹਰਲੀਆਂ ਸਟੇਟਾਂ ਤੋਂ ਪੰਜਾਬ 'ਚ ਆਉਂਦਾ ਗਾ, ਚਾਹੇ ਉਹ ਘੋੜਿਆਂ ਦੇ ਰੂਪ 'ਚ, ਚਾਹੇ ਉਹ ਮੱਝਾਂ ਦੇ ਰੂਪ 'ਚ, ਜਾਂ ਉਹ ਗਾਵਾਂ ਦੇ ਰੂਪ 'ਚ ਤੇ ਜਾਂ ਉਹ ਬੱਕਰੀਆਂ ਦੇ ਰੂਪ 'ਚ।
ਹੂੰ। ਹੂੰ। ਗਾਵਾਂ ਦੇ, ਬੱਕਰੀਆਂ ਦੇ ਰੂਪ 'ਚ।
ਬੱਕਰੀਆਂ ਦੇ ਵਾਸਤੇ ਕਰੋੜਾਂ ਰੁਪਈਆ ਦਾ ਮਾਲ ਲੋਕੀ ਪੰਜਾਬ 'ਚੋਂ ਲੈ ਕੇ ਜਾਂਦੇ ਨੇ, ਪੰਜਾਬ ਦੀਆਂ ਸਾਰੀਆਂ ਮੰਡੀਆਂ 'ਚੋਂ ਜਿੰਨੀਆਂ ਬੱਕਰੀਆਂ ਦੀਆਂ ਮੰਡੀਆਂ ਲੱਗਦੀਆਂ।
ਹੂੰ। ਹੂੰ।
ਇਸ ਲਈ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ। ਜਿਹੜੇ ਅਮਰੀਕਾ, ਕੈਨੇਡਾ ਜਾਂ ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਜਿਹੜੇ ਫਾਰਮ ਆ ਕੇ ਲੋਕਾਂ ਨੇ ਬਣਾਏ ਆ, ਬਹੁਤ ਪੈਸਾ ਲੱਗਿਆ ਉਹਨਾਂ ਦਾ, ਕਿਸੇ ਨੇ ਵੀਹ ਲੱਖ ਲਾਇਆ, ਕਿਸੇ ਨੇ ਤੀਹ ਲੱਖ, ਕਿਸੇ ਨੇ ਪੰਜਾਹ ਲੱਖ।
ਹਾਂ,
ਅੱਜ ਉਹ ਨਿੱਕੀ ਜਿਹੀ ਗਲਤੀ ਕਾਰਨ ਉਹ ਮਿੱਟੀ ਹੋ ਰਿਹਾ ਪੈਸਾ ਸਾਰਾ। ਜਿਹਨੇ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀਆਂ ਬੱਕਰੀਆਂ ਖਰੀਦੀਆਂ, ਜੇ ਉਹਦੀ ਮਾਰਕੀਟਿੰਗ ਨਾ ਰਹੀ ਤਾਂ ਕਿਸੇ ਨੇ ਪੁੱਛਣਾ ਵੀ ਨਹੀਂ।
ਸਹੀ ਗੱਲ ਆ। ਹੂੰ। ਕਿਸੇ ਨੇ ਪੁੱਛਣਾ ਵੀ ਨਹੀਂ।
ਉਹਨਾਂ ਦੇ ਵਿਚਾਰੇ ਦੇ ਇੰਨੇ ਇੰਨੇ ਪੈਸੇ ਲੱਗੇ ਵੀ ਉਹ ਪਛਤਾਉਣਗੇ, ਉਹਨਾਂ ਨੇ ਮੂੰਹ ਕਰਕੇ ਨਹੀਂ ਪੰਜਾਬ ਕੰਨੀ ਨੂੰ ਪੈਣਾ।
ਹੂੰ। ਗੱਲ ਤਾਂ ਇਹ ਹੈ ਵੀ ਜੇ ਉਹ ਐਂ ਚਾਹੁੰਦੇ ਸੀਗੇ ਵੀ ਹਾਂ ਇਹ ਗੈਰ ਕਾਨੂੰਨੀ ਆ, ਫਿਰ ਉਹ ਪਹਿਲਾਂ ਚਲਾ ਲੈਂਦੇ ਆਪ, ਅੱਜ ਉਹਨਾਂ ਨੂੰ ਕਿਉਂ ਦਿਸ ਰਿਹਾ?
ਚਲਾ ਸਕਦੇ ਆ ਸਰਕਾਰ, ਸਾਡੇ ਪੈਰਲਲ ਚਲਾ ਲੇ।
ਹਾਂ, ਹੂੰ।
ਸਰਕਾਰ ਕੋਲ ਸਾਰੇ ਸਾਧਨ, ਸਾਨੂੰ ਤਾਂ ਨਾ ਮਾਰੇ, ਸਾਨੂੰ ਆਪਦੀਆਂ ਚਲਾਉਣ ਦਿਓ, ਸਰਕਾਰ ਆਪਦੀਆਂ ਚਲਾ ਲੇ।
ਆਪਦੀਆਂ ਚਲਾ ਲੇ,
ਜੇ ਹੁਣ ਸਰਕਾਰ ਵੱਧ ਸਾਡੇ ਨੂੰ ਸਹੂਲਤਾਂ ਦੇਊ, ਲੋਕ ਉੱਥੇ ਜਾਣਗੇ।
ਲੋਕ ਉੱਥੇ ਜਾਣਗੇ। ਸਹੀ ਗੱਲ ਆ।
ਤਰੀਕੇ ਨਾਲ ਬੰਦ ਕਰੋ ਨਾ ਸਾਨੂੰ। ਅਸੀਂ ਤਾਂ ਕਹਿੰਦੇ ਚਲਾਓ ਵੱਧ ਤੋਂ ਵੱਧ, ਅਸੀਂ ਤਾਂ ਕਿਸੇ ਨੂੰ ਬੰਦ ਕਰਨ ਦੀ ਕਹਿੰਦੇ ਨਹੀਂ।
ਹਾਂ। ਹੂੰ।
ਮੇਰਾ ਅਕਸਰ ਹੀ ਜੇ ਕੋਈ ਮੰਡੀ ਨਵੀਂ ਲਾਉਣ ਬਾਰੇ ਬਾਰੇ ਪੁੱਛਦਾ, ਮੈਂ ਹਰੇਕ ਨੂੰ ਕਹਿ ਦਿੰਦਾ ਬਈ ਲਾਓ, ਜਾ ਕੇ ਅਪੀਲ ਵੀ ਕਰਦਾ ਲੋਕਾਂ ਨੂੰ, ਜਾਨਾ ਵੀ ਆ।
ਹੂੰ। ਹੂੰ।
ਮੈਂ ਤਾਂ ਕਦੇ ਕਦੇ ਕਹਿ ਨਹੀਂ ਯਾਰ ਮੇਰੀ ਮੰਡੀ ਲੱਗਦੀ, ਉਹ ਕਿਉਂ ਲੱਗਦੀ, ਉਹ ਕਿਉਂ ਲੱਗਦੀ, ਮੈਂ ਤਾਂ ਕਹੀ ਨਹੀਂ ਕਦੇ।
ਸਹੀ ਗੱਲ ਆ ਜੀ, ਸਭ ਦੇ ਨਾਲ ਰਲ ਮਿਲ ਕੇ ਚੱਲੇ। ਗੱਲਬਾਤ ਇਹ ਹੈ ਡਾਕਟਰ ਸਾਹਿਬ ਦਾ ਤਾਂ ਚਲੋ ਅੱਜ ਤੇ ਆਪਣੀਆਂ ਬੱਕਰੀਆਂ ਲਿਆ ਕੇ ਆਪ ਵੇਚ ਲੈਣਗੇ, ਘੋੜਾ ਪਾਲ ਕੇ ਵੇਚ ਲੈਣਗੇ, ਪਰ ਇਹਦੇ ਵਿੱਚ ਜਿਹੜੇ ਆਪਾਂ ਗਰੀਬ ਵਰਗ ਦੇ ਬੱਕਰੀ ਪਾਲਕਾਂ ਜਿਹੜੇ ਆਪਾਂ ਚਾਰ ਦਿਆਂਗੇ, ਉਹਨਾਂ ਦੀ ਜ਼ਿਆਦਾ ਸੰਘੀ ਕੁੱਟੀ ਜਾਣੀ। ਇਸ ਕਰਕੇ ਅਪੀਲ ਕਰਦੇ ਹਾਂ, ਇਕੱਠੇ ਹੋ ਜਾਓ, ਜਿਵੇਂ ਵੀ ਗੱਲਬਾਤ ਬਣਦੀ ਹੈ ਸਾਰੀ ਰੂਪਰੇਖਾ ਉਹ ਦੱਸੀ ਜਾਵੇਗੀ। ਆਪਾਂ ਕੋਈ ਇਕੱਠ ਵੀ ਰੱਖਿਆ ਜੀ ਜਾਂ ਕਿਵੇਂ ਕਹੀਏ?
ਆਪਾਂ ਤਕਰੀਬਨ ਬਹੁਤ ਵੱਡੀ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਲੋਕ ਆ ਬੱਕਰੀਆਂ ਵਾਲੇ,
ਹੂੰ।
ਬਹੁਤ ਸਾਰੇ ਜਿਹੜੇ ਸੂਝਵਾਨ ਅਫਸਰ ਆ ਉਹ ਵਿਚਾਰੇ ਆਪਣੇ ਨਾਲ ਨੇ, ਤੇ ਬਹੁਤ ਚੰਗੇ ਚੰਗੇ ਨੇਤਾ ਆਪਣੇ ਨਾਲ ਨੇ, ਜਿਹੜੇ ਸਾਰੀਆਂ ਗੱਲਾਂ ਬਾਤਾਂ ਸੁਣਦੇ ਆ।
ਹੂੰ।
ਉਹ ਕਹਿੰਦੇ ਯਾਰ ਅਸੀਂ ਤੁਹਾਡੀ ਆਵਾਜ਼ ਸਰਕਾਰ ਤੱਕ ਰੱਖਾਂਗੇ। ਪਰ ਹੁਣ ਸਰਕਾਰ ਕਿੰਨੀ ਕੁ ਸੁਣਦੀ ਆ, ਆਪਾਂ ਇਹ ਦੇਖਦੇ ਆ।
ਹਾਂਜੀ,
ਇੱਕ ਬਹੁਤ ਵੱਡਾ ਆਪਾਂ ਸੰਘਰਸ਼ ਰੱਖਾਂਗੇ, ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਉਹ ਕਿੱਥੇ ਇਕੱਠ ਰੱਖ ਰਹੇ ਆ।
ਜਲਦੀ। ਹੂੰ।
ਬਹੁਤ ਵੱਡਾ ਆਪਾਂ ਇਕੱਠ ਰੱਖ ਰਹੇ ਆ।
ਠੀਕ ਹੈ ਜੀ।